ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਪਹੁੰਚੇ ਹੋਏ ਹਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ, ਪਿੰਡ ਵੱਟੂ ਭੱਟੀ, ਨੇੜੇ ਮੱਖੂ, ਜ਼ਿਲ੍ਹਾ ਫਿਰੋਜ਼ਪੁਰ। ਸੋ ਇੱਥੇ ਅੱਜ ਸਾਲਾਨਾ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ। ਸੋ ਮੌਕੇ ਦੀਆਂ ਤਸਵੀਰਾਂ ਵੇਖਾਂਗੇ, ਗੱਲਬਾਤ ਕਰਾਂਗੇ। ਇੱਥੇ ਬੱਚਿਆਂ ਨੂੰ ਜਿਹੜਾ ਬੱਚਿਆਂ ਦੇ ਰਿਜ਼ਲਟ ਅਨਾਉਂਸ ਕੀਤੇ ਗਏ ਔਰ ਬੱਚਿਆਂ ਨੂੰ ਨਾਲ ਪ੍ਰਾਈਜ਼ ਦਿੱਤੇ ਗਏ, ਨਾਲ ਹੀ ਬਹੁਤ ਸਾਰੇ ਜਿਹੜਾ ਕਲਚਰਲ ਐਕਟੀਵਿਟੀਜ਼ ਕੀਤੀਆਂ, ਬੱਚਿਆਂ ਦਾ ਜਿਹੜੇ ਪਰਫਾਰਮੈਂਸ ਵੱਖ-ਵੱਖ, ਜਿਹੜਾ ਗੱਤਕੇ ਮੁਕਾ ਗੱਤਕੇ ਦਾ ਜਿਹੜਾ ਇੱਥੇ ਗੱਤਕਾ ਖੇਡਿਆ ਗਿਆ ਬੱਚਿਆਂ ਵੱਲੋਂ ਔਰ ਹੋਰ ਹਰੇਕ ਤਰ੍ਹਾਂ ਦਾ ਜਿਹੜੀ ਇੱਥੇ ਐਕਟੀਵਿਟੀ ਕੀਤੀ ਗਈ ਵੱਡੇ ਬੱਚਿਆਂ ਵੱਲੋਂ, ਛੋਟੇ ਬੱਚਿਆਂ ਵੱਲੋਂ। ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ। ਔਰ ਮੌਕੇ ਤੇ ਅਸੀਂ ਗੱਲਬਾਤ ਕੀਤੀ ਹੈਗੀ ਹੈ, ਨਾਲ ਬੱਚਿਆਂ ਵੱਲੋਂ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਗਈ, ਬੱਚਿਆਂ ਨੂੰ ਪ੍ਰਾਈਜ਼ ਵਗੈਰਾ ਦਿੱਤੇ ਗਏ। ਨਾਲ ਹੀ ਜਿਹੜੇ ਮਾਪਿਆਂ ਨੂੰ ਇੱਥੇ ਜਿਹੜਾ ਵਧੀਆ ਬੱਚੇ ਜਿਨ੍ਹਾਂ ਨੇ ਵਧੀਆ ਰਿਜ਼ਲਟ ਪ੍ਰਾਪਤ ਕੀਤਾ ਜਾਂ ਵਧੀਆ ਕਲਾਸ ਦੇ ਵਿੱਚੋਂ ਚੰਗੇ ਨੰਬਰ ਪ੍ਰਾਪਤ ਕੀਤੇ, ਉਹਨਾਂ ਨੂੰ ਵੀ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਨਾਲ ਹੀ ਸਮੂਹ ਕਮੇਟੀ ਮੈਂਬਰ ਔਰ ਪ੍ਰਬੰਧਕ ਕਮੇਟੀ ਨੂੰ ਵੀ ਸਨਮਾਨਿਤ ਕੀਤਾ ਗਿਆ। ਸੋ ਆਓ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਹਾਂਜੀ ਸਰ, ਅੱਜ ਦੇ ਸਮਾਗਮ ਬਾਰੇ ਕੀ ਕਹੋਗੇ?
ਹਾਂਜੀ, ਬਹੁਤ ਵਧੀਆ ਜੀ। ਅੱਜ ਸਾਡੇ ਸਕੂਲ ਦਾ ਅਸੀਂ ਐਨੂਅਲ ਫੰਕਸ਼ਨ ਜਿਹੜਾ ਵਾ ਉਹ ਅਸੀਂ ਅੱਜ ਕੀਤਾ ਔਰ ਜਿੰਨਾ ਸਾਨੂੰ ਪੇਰੈਂਟਸ ਤੋਂ ਰਿਸਪੌਂਸ ਦੇਖਣ ਨੂੰ ਮਿਲਿਆ, ਬਹੁਤ ਹੀ ਇਸ ਪ੍ਰੋਗਰਾਮ ਨੂੰ ਸਲਾਹਿਆ ਗਿਆ। ਹਰੇਕ ਇਵੈਂਟ ਦੇ ਵਿੱਚ ਅਸੀਂ ਇਸ ਚੀਜ਼ ਦਾ ਧਿਆਨ ਰੱਖਿਆ ਕਿ ਅਸੀਂ ਆਪਣੇ ਬੱਚਿਆਂ ਦੀ ਓਵਰਆਲ ਡਿਵੈਲਪਮੈਂਟ ਜਿਹੜੀ ਆ ਉਹਦੇ ਤੇ ਧਿਆਨ ਰੱਖੀਏ ਔਰ ਬੱਚਿਆਂ ਦਾ ਇੱਕ ਸਰਬਪੱਖੀ ਵਿਕਾਸ ਜਿਹੜਾ ਉਹ ਉਹ ਅਸੀਂ ਕਰੀਏ।
ਜੀ।
ਤਾਂ ਕੁੱਲ ਮਿਲਾ ਕੇ ਜਿਹੜਾ ਹਰੇਕ ਪੇਰੈਂਟਸ ਆ ਉਸਨੇ ਇਸ ਨੂੰ ਬਹੁਤ ਇੰਜੋਏ ਕੀਤਾ ਔਰ ਇਲਾਕੇ ਦੇ ਵਿੱਚ ਪੂਰੇ ਦੇ ਪੂਰੇ ਇਲਾਕੇ ਦੇ ਵਿੱਚ ਅੱਜ ਇਸ ਇਲਾਕੇ ਦੇ ਵਿੱਚ ਚਰਚਾ ਰਹੀ ਆ ਜੀ ਇਸ ਪ੍ਰੋਗਰਾਮ ਦੀ।
ਜੀ, ਸਨਮਾਨਿਤ ਵੀ ਕੀਤਾ ਗਿਆ ਬੱਚਿਆਂ ਨੂੰ ਜੀ?
ਬਿਲਕੁਲ ਜੀ, ਜਿੰਨੇ ਵੀ ਬੱਚੇ ਸਾਡੇ ਅਕੈਡਮਿਕ ਦੇ ਵਿੱਚ ਜਿਹੜੇ ਆ ਉਹ ਪੋਜੀਸ਼ਨਸ ਹੋਲਡਰ ਬੱਚੇ ਸੀ, ਉਹਨਾਂ ਸਾਰਿਆਂ ਨੂੰ ਅੱਜ ਇੱਥੇ ਜਿਹੜਾ ਵਾ ਉਹ ਸਨਮਾਨਿਤ ਕੀਤਾ ਗਿਆ। ਇਹਦੇ ਨਾਲ ਦੇ ਨਾਲ ਜਿਹੜੇ ਆ ਉਹ ਸਾਡੇ ਨੈਤਿਕ ਸਿੱਖਿਆ ਦੇ ਵਿੱਚ ਜਾਂ ਓਲੰਪੀਆਡ ਦੇ ਵਿੱਚ, ਸਪੋਰਟਸ ਵਿੱਚ, ਭਾਵ ਕਿ ਜਿੰਨੇ ਵੀ ਸਾਡੇ ਬੱਚੇ ਅੱਜ ਪੋਜੀਸ਼ਨ ਹੋਲਡਰ ਬੱਚੇ ਸੀ, ਉਹਨਾਂ ਸਾਰਿਆਂ ਨੂੰ ਬਹੁਤ ਹੀ ਵੱਡੇ ਲੈਵਲ ਦੇ ਉੱਤੇ ਅੱਜ ਜਿਹੜਾ ਉਹ ਸਨਮਾਨਿਤ ਕੀਤਾ ਗਿਆ ਔਰ ਪੇਰੈਂਟਸ ਔਰ ਬੱਚੇ ਸਾਡੇ ਬਹੁਤ ਖੁਸ਼ ਆ ਜੀ।
ਜੀ, ਖੇਤਰ ਨੂੰ ਕੋਈ ਮੈਸੇਜ ਦਿਓਗੇ ਜੀ?
ਬਿਲਕੁਲ ਜੀ, ਅਸੀਂ ਇਲਾਕੇ ਨੂੰ ਇਹ ਸਾਰੇ ਦੇ ਸਾਰੇ ਇਲਾਕੇ ਨੂੰ ਇਹ ਮੈਸੇਜ ਜ਼ਰੂਰ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਸਕੂਲ ਆਓ, ਸਕੂਲ ਨੂੰ ਵਿਜ਼ਿਟ ਕਰੋ, ਆਪਣੇ ਬੱਚੇ ਦੇ ਵਾਸਤੇ, ਉਹਦੇ ਫਿਊਚਰ ਦੇ ਵਾਸਤੇ ਸਹੀ ਸਕੂਲਾਂ ਦੀ ਸਹੀ ਟੀਮ ਦੀ ਚੋਣ ਕਰੋ ਜਿਹੜੇ ਤੁਹਾਡੇ ਬੱਚੇ ਦਾ ਸਰਬਪੱਖੀ ਵਿਕਾਸ ਕਰਵਾ ਸਕਣ। ਔਰ ਅਸੀਂ ਆਸ ਕਰਦੇ ਹਾਂ ਕਿ ਇੰਨੀ ਸਸਤੀ ਔਰ ਇੰਨੀ ਕੁਆਲਿਟੀ ਐਜੂਕੇਸ਼ਨ ਦਾ ਸਾਰਾ ਇਲਾਕਾ ਜਿਹੜਾ ਉਹ ਲਾਹਾ ਲਏਗਾ ਤੇ ਮਹਾਂਪੁਰਸ਼ਾਂ ਦੁਆਰਾ ਚਲਾਏ ਜਾ ਰਹੇ ਸਕੂਲ ਦੇ ਵਿੱਚ ਆਪਣੇ ਵੱਧ ਤੋਂ ਵੱਧ ਬੱਚੇ ਜਿਹੜੇ ਆ ਉਹ ਦਾਖਲ ਕਰਵਾਉਣਗੇ ਜੀ।
ਜੀ, ਧੰਨਵਾਦ।
ਧੰਨਵਾਦ ਜੀ।
ਦੇਖਿਆ ਗਿਆ, ਸੈਲੀਬ੍ਰੇਟ ਕੀਤਾ ਗਿਆ ਜਾਂ ਐਨੂਅਲ ਫੰਕਸ਼ਨ ਸੀ ਸਾਡੇ ਸਕੂਲ ਦਾ, ਜਿਵੇਂ ਬੱਚਿਆਂ ਨੇ ਡਿਫਰੈਂਟ ਚੀਜ਼ਾਂ ਦੇ ਉੱਪਰ ਪਾਰਟੀਸਪੇਟ ਕੀਤਾ, ਉਹਨਾਂ ਨੂੰ ਪਲੇ ਕੀਤਾ ਔਰ ਇੱਕ ਬਹੁਤ ਹੀ ਵਧੀਆ ਮੈਸੇਜ ਜਿਹੜਾ ਉਹ ਬੱਚਿਆਂ ਵੱਲੋਂ ਦਿੱਤਾ ਗਿਆ। ਉਹਦੇ ਵਿੱਚ ਬਹੁਤ ਹੀ ਜ਼ਿਆਦਾ ਹਾਰਡ ਵਰਕ ਸੀ ਇਹਨਾਂ ਬੱਚਿਆਂ ਦਾ। ਈਵਨ ਸੰਡੇ ਨੂੰ ਵੀ ਬੱਚਿਆਂ ਨੇ ਆ ਕੇ ਆਪਣੀ ਦੀ ਪ੍ਰੈਪਰੇਸ਼ਨ ਕੀਤੀ ਹੈ। ਇਹਦੇ ਵਿੱਚ ਟੀਚਰਸ ਦੀ ਬਹੁਤ ਸਾਰਾ ਜਿਹੜਾ ਰਿਹਾ ਆ ਹਾਰਡ ਵਰਕ ਰਿਹਾ, ਉਹਨਾਂ ਦਾ ਵੀ ਪਾਰਟੀਸਪੇਸ਼ਨ ਰਹੀ ਹੈ ਟੀਚਰਸ ਦੀ ਆਪਣੀ, ਅਤੇ ਉਹਦੇ ਵਿੱਚ ਇਹ ਕਿ ਬੱਚਿਆਂ ਨੂੰ ਪ੍ਰਿਪੇਅਰ ਕਰਾਉਣ ਦੇ ਵਿੱਚ ਸਾਡੇ ਟੀਚਰਸ ਦਾ ਇੱਕ ਬਹੁਤ ਹੀ ਵੱਡਾ ਯੋਗਦਾਨ ਰਿਹਾ ਆ।
ਜੀ, ਯੋਗਦਾਨ ਰਿਹਾ ਜੀ।
ਔਰ ਜਿੰਨੇ ਵੀ ਇਹਦੇ ਵਿੱਚ ਡਿਫਰੈਂਟ ਕਾਈਂਡਸ ਆਫ ਐਕਟਸ ਕੀਤੇ ਗਏ ਆ, ਹਰ ਐਕਟ ਆਪਣਾ ਕੋਈ ਨਾ ਕੋਈ ਮੈਸੇਜ ਦੇ ਕੇ ਗਿਆ ਆ। ਚਾਹੇ ਅਸੀਂ ਫਸਟ ਐਕਟ ਤੋਂ ਲੈ ਕੇ ਲਾਸਟ ਐਕਟ ਤੱਕ ਦੀ ਗੱਲ ਕਰ ਲਈਏ, ਫਸਟ ਐਕਟ ਦੇ ਵਿੱਚ ਜੇ ਅਸੀਂ ਗੱਲ ਕਰਦੇ ਹਾਂ, ਇਹਦੇ ਵਿੱਚ ਕਾਫੀ ਸਾਰੇ ਐਕਟ ਪਲੇ ਕੀਤੇ ਗਏ ਆ, ਜਿਵੇਂ ਕਿ ਬੰਦਿਆ ਬੰਦਿਆ, ਜੋ ਕਿ ਮੈਸੇਜ ਦੇ ਕੇ ਗਿਆ ਹੈ ਕਿ ਇੱਕ ਕਿ ਇੱਕ ਸਾਨੂੰ ਮਿਹਨਤ ਕਰਨ ਦੀ ਲੋੜ ਆ, ਮੋਬਾਈਲ ਫੋਨ, ਸੋਸ਼ਲ ਮੀਡੀਆ ਦਾ ਮੈਸੇਜ ਮਿਲਿਆ ਆ। ਜੇ ਲਾਸਟ ਐਕਟ ਦੀ ਗੱਲ ਕਰੀਏ, ਗੱਤਕਾ, ਜੋ ਕਿ ਸਾਡੇ ਇੱਕ ਸਿੱਖੀ ਨਾਲ ਜੁੜਿਆ ਹੋਇਆ ਇੱਕ ਲੋਕ ਨਾਚ ਕਹਿ ਸਕਦੇ ਹਾਂ ਆਪਾਂ ਇਹਨੂੰ, ਜੋ ਕਿ ਹੈਗਾ ਸਿੱਖੀ ਨਾਲ ਰਿਲੇਟਡ ਖੇਡ ਹੈ ਇੱਕ, ਅਤੇ ਇਹ ਵੀ ਸਾਡੇ ਬੱਚੇ ਨੇ ਇੱਕ ਬਹੁਤ ਹੀ ਇੱਕ ਐਨਰਜੀ ਨਾਲ ਇਹਨੂੰ ਜੋੜ ਨਿਭਾਇਆ।
ਇੱਕ ਸਿੱਖੀ ਨਾਲ ਰਿਲੇਟਿਵ ਖੇਡ ਹੈ ਜੀ। ਜੀ। ਜੀ।
ਅਤੇ ਇਸ ਤੋਂ ਇਲਾਵਾ ਇੱਕ ਬਹੁਤ ਹੀ ਵਧੀਆ ਇੱਕ ਡਿਸਪਲਿਨ ਕ੍ਰੀਏਟਿਵ ਚੀਜ਼ ਸੀ ਅੱਜ ਦੀ।
ਜੀ।
ਚਾਹੇ ਅਸੀਂ ਇੱਥੇ ਆਪਣੇ ਬੱਚਿਆਂ ਦੀ ਗੱਲ ਕਰ ਲਈਏ, ਆਪਣੇ ਏਰੀਏ ਦੇ ਵਿੱਚ ਸ਼ਾਇਦ ਇਹ ਫਸਟ ਇਸ ਤਰ੍ਹਾਂ ਦਾ ਸਕੂਲ ਆ ਜਿੱਥੇ ਕਿ ਇਸ ਤਰ੍ਹਾਂ ਦਾ ਫਸਟ ਹੀ ਫੰਕਸ਼ਨ ਜਿਹੜਾ ਉਹ ਕੀਤਾ ਗਿਆ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਮਨਦੀਪ ਕੌਰ ਹੈ। ਮੈਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੀ ਦੀ ਵਿਦਿਆਰਥਣ ਹਾਂ। ਅੱਜ ਸਾਡੇ ਸਕੂਲ ਵਿੱਚ ਬਹੁਤ ਵਧੀਆ ਪ੍ਰੋਗਰਾਮ ਹੋਇਆ। ਸਾਡੇ ਸਕੂਲ ਦੇ ਸਾਰੀਆਂ ਕਲਾਸਾਂ 'ਚੋਂ ਬੱਚਿਆਂ ਨੇ ਬਹੁਤ ਵਧੀਆ ਪਰਫੋਰਮ ਕੀਤਾ, ਸਾਰਿਆਂ ਨੇ ਭਾਗ ਲਿਆ, ਸਾਰਿਆਂ ਨੇ ਬਹੁਤ ਵਧੀਆ ਵਧੀਆ ਆਪਣੇ ਨੰਬਰ ਹਾਸਿਲ ਕੀਤੇ ਅਤੇ ਬਹੁਤ ਸਾਰੇ ਲੋਕ ਨਾਚ ਗਤੀਵਿਧੀਆਂ ਹੋਏ। ਸਾਰੇ ਬੱਚੇ ਬਹੁਤ ਵਧੀਆ ਨੰਬਰਾਂ ਨਾਲ ਪਾਸ ਹੋਏ ਆ। ਪੋਜੀਸ਼ਨਾਂ ਕਰਨ ਵਾਲੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਸਾਡੇ ਸਕੂਲ ਦੇ ਪ੍ਰਿੰਸੀਪਲ ਦਾ, ਸਾਡੇ ਸਕੂਲ ਦੇ ਸਮੂਹ ਸਟਾਫ ਮੈਂਬਰ ਦਾ, ਜਿਨ੍ਹਾਂ ਨੇ ਬਹੁਤ ਵਧੀਆ ਪ੍ਰੋਗਰਾਮ ਆਯੋਜਿਤ ਕੀਤਾ। ਮੈਂ ਆਸ਼ਾ ਕਰਦੀ ਹਾਂ ਕਿ ਸਾਰੇ ਬੱਚੇ ਅਗਾਂਹ ਤੋਂ ਵੀ ਇਹ ਵਧੀਆ ਨੰਬਰ ਲੈ ਕੇ ਪਾਸ ਹੋਣਗੇ ਅਤੇ ਸਾਡੇ ਸਕੂਲ ਦਾ ਨਾਮ ਰੌਸ਼ਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਬਵਨਜੋਤ ਕੌਰ, ਸ- ਅ, ਵਿਦਿਆਰਥਣ ਸਕੂਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੀ। ਅੱਜ ਸਾਡੇ ਸਕੂਲ ਵਿੱਚ ਐਨੂਅਲ ਫੰਕਸ਼ਨ ਹੋਇਆ। ਉਹਦੇ ਵਿੱਚ ਮੈਂ ਬਹੁਤ ਮਤਲਬ ਸਾਰੀਆਂ ਐਕਟੀਵਿਟੀਜ਼ ਹੋਈਆਂ। ਛੋਟੇ ਤੋਂ ਲੈ ਕੇ ਵੱਡੇ ਬੱਚੇ, ਹਰ ਬੱਚੇ ਨੇ ਇਹ 'ਚ ਪਾਰਟੀਸਪੇਟ ਕੀਤਾ। ਸਾਡੇ ਸਕੂਲ ਪ੍ਰਿੰਸੀਪਲ ਨੂੰ, ਸਟਾਫ ਮੈਂਬਰਸ ਨੂੰ ਅਤੇ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਇੰਨਾ ਵਧੀਆ ਪ੍ਰੋਗਰਾਮ ਪਾਇਆ। ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ, ਜਿਹੜੇ ਬੱਚਿਆਂ ਦੀ ਪੋਜੀਸ਼ਨਸ ਆਈ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਮਨਦੀਪ ਕੌਰ ਹੈ। ਮੈਂ ਨਾਈਨਥ ਏ ਦੀ ਵਿਦਿਆਰਥਣ ਹਾਂ। ਮੇਰੇ ਸਕੂਲ ਦਾ ਨਾਮ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੀ। ਅੱਜ ਸਾਡੇ ਸਕੂਲ ਵਿੱਚ ਐਨੂਅਲ ਫੰਕਸ਼ਨ ਸੀ। ਇਸ ਵਿੱਚ ਬਹੁਤ ਅਲੱਗ ਅਲੱਗ ਤਰ੍ਹਾਂ ਦੀਆਂ ਐ ਐਕਟੀਵਿਟੀਜ਼ ਹੋਈਆਂ ਅਤੇ ਉਹਨਾਂ ਵਿੱਚ ਬੱਚਿਆਂ ਨੇ ਪਰਫੋਰਮਸ ਆਪਦੀ ਵਿਖਾਈ ਅਤੇ ਬਹੁਤ ਵਧੀਆ ਲੱਗਾ ਸਾਰੀਆਂ ਪਰਫਾਰਮੈਂਸ ਵੇਖ ਕੇ।
ਐਕਟੀਵਿਟੀ। ਜੀ। ਕੀ ਜੀ। ਜੀ।
ਬਾਅਦ ਵਿੱਚ ਸਾਡੇ ਜਿਹੜੇ ਟੀਚਰ ਸੀ, ਉਹਨਾਂ ਨੇ ਆਪਦਾ ਬੱਚਿਆਂ ਨੂੰ ਰਿਜ਼ਲਟ ਵਿਖਾਇਆ ਅਤੇ ਉਹਦੇ ਵਿੱਚ ਬੱਚੇ ਚੰਗੇ ਨੰਬਰ ਲੈ ਕੇ ਅਗਲੀ ਕਲਾਸ ਵਿੱਚ ਵਧੇ ਨੇ ਅਤੇ ਇਸ ਲਈ ਉਹਨਾਂ ਨੂੰ ਉਹਨਾਂ ਨੂੰ ਸਨਮਾਨ ਵੀ ਦਿੱਤੇ ਗਏ ਅਤੇ ਇਸ ਨਾਲ ਉਹਨਾਂ ਦੇ ਜਿਹੜਾ ਹੌਸਲੇ ਵਧਣਗੇ ਕਿ ਅਗਲੀ ਕਲਾਸ ਵਿੱਚ ਜਾਂ ਜਮਾਤ ਵਿੱਚ ਵਧੀਆ ਨੰਬਰ ਲੈ ਕੇ ਜਾਣਗੇ।
ਜੀ। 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 ਉਹਨਾਂ ਨੂੰ ਸਨਮਾਨ ਚਿੰਨ੍ਹ ਵੀ ਦਿੱਤੇ ਗਏ। ਜਿਹੜੇ ਹੌਸਲੇ ਵਧਣਗੇ। ਹੋਰ
ਮੈਂ ਸੁਖਮਨਪ੍ਰੀਤ ਕੌਰ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂਪੱਟੀ ਦੀ ਵਿਦਿਆਰਥਣ। ਜਿਵੇਂ ਕਿ ਤੁਸ- ਤੁਸੀਂ ਅੱਜ ਸਾਡਾ ਸਾਲਾਨੀ ਸਮਾਰੋਹ ਵੇਖ ਹੀ ਚੁੱਕੇ ਹੋ, ਸਾਡਾ ਸਕੂਲ ਹਰ ਖੇਤਰ ਦੇ ਵਿੱਚ ਮੱਲਾਂ ਮਾਰਦਾ ਹੈ। ਜਿਵੇਂ ਕਿ ਸਾਡਾ ਸਕੂਲ ਹਰ ਅ, ਖੇਡਾਂ ਦੇ ਵਿੱਚ ਵੀ ਅੱਗੇ ਹੈ। ਸਾਡੇ ਸਕੂਲ ਦੇ ਬੱਚੇ ਗੱਤਕਾ ਨੈਸ਼ਨਲ ਲੈਵਲ ਤੱਕ ਵੀ ਖੇਡੇ ਹੋਏ ਨੇ। ਅਸੀਂ ਇੰਟਰਨੈਸ਼ਨਲ ਲੈਵਲ ਤੱਕ ਸਟੇਜ ਵੀ ਸਾਂਭਦੇ ਹਾਂ। ਇਸ ਹਿਸਾਬ ਨਾਲ ਸਾਡਾ ਸਕੂਲ ਹਰ ਖੇਤਰ ਦੇ ਵਿੱਚ ਮੱਲਾਂ ਮਾਰਦਾ ਹੈ।
ਅੱਜ ਜਿਹੜਾ ਸਮਾਗਮ ਸੀ, ਉਸ ਬਾਰੇ ਕੀ ਕਹੋਗੇ ਜੀ?
ਇਹ ਸਮਾਗਮ ਵੈਸੇ ਤਾਂ ਹਰ ਸਾਲ ਹੁੰਦਾ ਹੈ, ਪਰ ਅੱਜ ਜਿਹੜਾ ਇਸ ਵਾਰ ਹੋਇਆ, ਇਹ ਸਭ ਤੋਂ ਅਲੱਗ ਸੀਗਾ। ਹਰ ਹਰ ਕੁਆਲਿਟੀਜ਼ ਇਹਦੇ ਵਿੱਚ ਸੀਗੀ, ਜਿਵੇਂ ਕਿ ਟਰੈਡੀਸ਼ਨਲ ਜਾਂ ਅਲੱਗ, ਯਾਨੀ ਕਿ ਰਿਲੀਜੀਅਸ।
ਵੱਖ-ਵੱਖ ਐਕਟੀਵਿਟੀ,
ਹਾਂਜੀ, ਜਿਵੇਂ ਕਿ ਭੰਗੜਾ ਵੀ ਸੀ, ਗੱਤਕਾ ਵੀ ਸੀ, ਜਾਂ ਜਿਵੇਂ ਤੁਸੀਂ ਦੇਖ ਚੁੱਕੇ ਹੋ, ਹਾਂਜੀ, ਸੱਭਿਆਚਾਰਕ ਪ੍ਰੋਗਰਾਮ ਵੀ ਸੀ।
ਸੱਭਿਆਚਾਰਕ ਪ੍ਰੋਗਰਾਮ।
ਵੱਖ-ਵੱਖ ਖੇਡਾਂ ਵਿੱਚ ਮੱਲਾਂ ਮਾਰਨ ਵਾਲੇ ਬੱਚੇ ਜਾਂ ਪ੍ਰੀਖਿਆ 'ਚੋਂ ਚੰਗੇ ਅੰਕ ਪ੍ਰਾਪਤ ਕਰਨ ਵਾਲੇ ਬੱਚਿਆਂ ਨੂੰ ਸਨਮਾਨ ਕੀਤਾ ਗਿਆ ਹੈ।
ਸਾਲਾਨਾ ਜਿਹੜਾ ਸਮਾਗਮ ਕਰਾਇਆ ਜਾ ਰਿਹਾ ਹੈ, ਜਿਹਦੇ ਵਿੱਚ ਵੱਖ-ਵੱਖ ਬੱਚਿਆਂ ਨੂੰ, ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚ ਬੁਲੰਦੀਆਂ ਨੂੰ ਛੂਹਿਆ ਹੈ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਤਾਂ ਮੈਂ
ਜੇਕਰ ਸਾਡਾ ਬੱਚਾ ਇੱਕ ਹਿੰਦੀ Song ਦੇ ਉੱਤੇ ਕੋਈ ਐਕਸ਼ਨ ਕਰ ਰਿਹਾ, ਤਾਂ ਨਾਲ ਦੀ ਨਾਲ ਸਾਡਾ ਬੱਚਾ ਕੀਰਤਨ ਵੀ ਕਰ ਰਿਹਾ। ਜੇਕਰ ਸਾਡਾ ਬੱਚਾ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਅੱਜ ਦਾ ਇਹ ਦਿਨ ਸਾਨੂੰ ਦਓਗੇ ਔਰ ਇਹਨਾਂ ਬੱਚਿਆਂ ਦਾ ਸਾਰਾ ਪ੍ਰੋਗਰਾਮ ਦੇਖ ਕੇ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਜ਼ਰੂਰ ਕਰਕੇ ਜਾਓਗੇ। ਸੋ ਗਿਆਨੀ ਆਤਮਾ ਸਿੰਘ ਉਹਨਾਂ ਦੇ ਵੀ ਕੁਛ ਰੁਝੇਵੇਂ।
ਆਪ ਆਦਿ ਸਾਹਿਤ ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵਾਸਤੇ ਬਹੁਤ ਮਾਣ ਵਾਲਾ ਦਿਨ ਹੈ।